ਮਾਨਾਚੀ ਹਟਾਵਲੋਂ ਦੋ ਵਕਤਕ ਮੁਕਦਮੇ ਦਰਜ ਹੋਏ 1172 ਨੰਬਰ ਮੁਕਦਮਾ 1174 ਨੰਬਰ ਮੁਕਦਮਾ 172 ਹੋਇਆ 23 9 24 ਨੂੰ ਤੇ 74 ਹੋਇਆ 3 9 24 ਨੂੰ ਤੇ 172 ਨੰਬਰ ਮੁਕਦਮੇ ਦੇ ਵਿੱਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਸੁਖਚੰਦ ਸਿੰਘ ਅੰਮ੍ਰਿਤਪਾਲ ਸਿੰਘ ਤੇ ਹਰਮਨ ਸਿੰਘ ਤੇ ਇਹਨਾਂ ਵੱਲੋਂ ਪਹਿਲਾਂ ਇੱਕ ਸਵਿਫਟ ਕਾਰ ਬਰਾਮਦ ਹੋਈ ਤੇ 122690 ਰੁਪਏ ਬਰਾਮਦ ਹੋਏ ਜਦੋਂ ਅਸੀਂ ਇਹਨਾਂ ਦੀ ਬੈਕਵਰਡ ਲਿੰਕੇਜ ਤੇ ਗਏ ਤੇ ਸਾਨੂੰ ਇੱਕ ਕਾਰਤਿਕ ਦਾ ਪਤਾ ਚੱਲਿਆ ਜੋ ਸਨਿਨ ਕਲੇਵ RAM TIRAT ROAD ਦਾ ਰਹਿਣ ਵਾਲਾ ਹੈ ਉਤੋਂ 10 ਲੱਖ 40 ਹਜ਼ਾਰ ਰੁਪਏ ਡਰਗ ਮਨੀ ਰਿਕਵਰ ਹੋਈ ਹੈ ਤੇ ਇੱਕ ਸਕੋਰਪੀਓ ਕਾਰ ਵੀ ਰਿਕਵਰ ਹੋਈ ਹੈ ਤੇ ਜਿਹੜਾ ਮਕਦਮਾ ਨੰਬਰ 174 ਹੈਗਾ ਉਹ ਚੋਂ ਨਰਿੰਦਰ ਸਿੰਘ ਗ੍ਰਿਫਤਾਰ ਹੋਇਆ ਤੇ ਉਤੋਂ 100 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਤੇ ਹੁਣ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਤੇ ਕਰਕੇ ਜਿਹੜਾ ਰਿਤੇਕ ਹੈ ਸੌਰੀ ਕਾਰਤਿਕ ਨਹੀਂ ਰਿਤੇਕ ਹੈ ਉਹ ਹਲੇ ਫਰਾਰ ਹੈ ਤੇ ਉਹਨੂੰ ਵੀ ਅਸੀਂ ਲੱਭ ਰਹੇ ਹਾਂ ਤੇ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਹੋਣਗੀਆਂ ਉਹ ਵੀ ਅਸੀਂ ਐਕਸਪਲੋਰ ਕਰਾਂਗੇ ਸਰ ਇਹ ਕਿ ਦਿਨ ਕਿਨੂੰ ਜਾ ਰਿਹਾ ਸੀ ਵੀ ਇਸ ਮੋੜੇ ਦਾ ਉਹ ਹਲੇ ਅਸੀਂ ਇਹਨਾਂ ਦੇ ਪੁੱਛ ਕੇ ਤੋਂ ਬਾਅਦ ਸਾਨੂੰ ਪਤਾ ਚੱਲਿਆ ਸਕੋਰਪੀਓ ਗੱਡੀ ਕੇ ਲਈ ਇਹਦੇ ਵਿੱਚ ਸਕੋਰਪੀਓ ਰਿਤੇਕ ਅੱਛਾ ਰਿਤੇਕ ਦੇ ਨਾਲ ਹੋਰ ਵੀ ਜਿਹੜੇ ਮੁੰਡੇ ਨੇ ਉਹ ਵੀ ਹਲੇ ਸਾਨੂੰ ਪਤਾ ਚੱਲ ਗਿਆ ਕਿ ਦੇਖੋ ਡਰਗ ਮਨੀ ਵੀ ਆਪਣਾ 10 ਲੱਖ 40 ਹਜ਼ਾਰ ਮਿਲੀ ਹੈ ਤੇ ਆਪਣਾ ਗੱਡੀ ਵੀ ਸੰ ਮਿਲੀ ਹੈ ਸਰ ਜੀ ਗੱਡੀ ਮਿਲੀ ਹੈ ਕਿ ਰੁਪਏ ਬਣਾ ਦੀ ਕਿ ਜੇ ਕੋਈ ਨਾ ਆ ਬੋਲ ਕੇ ਤੇ ਵੇਚਿਆ ਹੋਇਆ ਹਾਂਜੀ ਪੌਸਿਬਿਲਿਟੀ ਹੈਗੀ ਹੈ ਜੀ ਜਾਂ ਵੇਚਿਆ ਹੋਣਾ ਹੈ ਜਾਂ ਕਿਤੇ ਲੈਨ ਜਾ ਰਿਹਾ ਹੋਣਾ ਹੈ ਜਿਸ ਗੱਡੀ ਤੇ ਲੱਗਦਾ ਔਰ ਪਹਿਲਾਂ ਵੀ ਇਦਾਂ ਦੇ ਕਾਰਜ ਕੀਤੇ ਗਏ ਹੋਣ ਜਾਂ ਕੁਝ ਹੋਰ ਵੱਖਰੇ ਜਿਹੜੇ ਕੰਮ ਕੀਤੇ ਹੋਣ ਦੇਖੋ ਗੱਡੀ ਤਾਂ ਸਪੇਸ਼ੀਅਸ ਹੈਗੀ ਹੈ ਜੀ ਤੇ ਅਸੀਂ ਐਕਸਪਲੋਰ ਕਰਾਂਗੇ ਕਿ ਆ ਕਿਥੇ ਕਿਥੇ ਜਾਂ ਤਾਂ ਜਿਹੜਾ ਪੈਸਾ ਮਿਲਿਆ ਕਿਥੇ ਲੈਨ ਜਾ ਰਿਹਾ ਅਸੀਂ ਡਰਗ ਆ ਵੇਚ ਕੇ ਆ ਰਿਹਾ ਅਸੀਂ ਕੇ ਸਾਹਿਬ ਇਸ ਕੇ ਨੀ ਸਾਰਜਰੇ ਫਰੇ ਇਹਨਾਂ ਦੇ ਯੰਗ ਹੀ ਨੇ ਜੀ ਬਾਈ 25 ਸਾਲ ਦੇ ਹੈਗੇ ਜੀ ਹੁਣ ਸਾਹਿਬ ਫਿਰ ਉਹਨਾਂ ਦੀ ਪ੍ਰੋਪਰਟੀ ਦੇ ਉੱਪਰ ਛਾਤ ਮਾਰੀ ਜਾਊਗੀ ਬਿਲਕੁਲ ਜੀ ਪ੍ਰੋਪਰਟੀ ਦੇ ਉੱਪਰ ਛਾਤ ਮਾਰੀ ਜਾਊਗੀ ਕਿ ਜਿਹੜੀ ਵੀ ਇਲਗੋਟਨ ਮਨੀ ਤੇ ਡਰਗ ਮਨੀ ਨਾਲ ਬਣੀ ਹੈ ਉਹ ਅਸੀਂ ਪ੍ਰੋਪਰ ਪ੍ਰੋਸੀਜਰ ਕਰਕੇ ਐਸ ਪਰ ਲਾਅ ਅਸੀਂ ਐਸ ਸਪੀਸੀਸ ਹੁੰਦਾ ਤਾਂ ਕਰਫ ਰੀਸ ਕਿੰਜਾਂ ਬਿਲਕੁਲ ਜੀ ਗੱਡੀਆਂ ਦਾ ਪਤਾ ਕਿੱਥੇ ਆਏਗਾ ਸਰ ਕਿੰਨਾ ਕਿੰਨਾ ਦੇ ਨਾਮ ਤੋਂ ਬਿਲਕੁਲ ਜੀ ਅਸੀਂ ਆਰਟੀਓ ਆਫਿਸ ਤੋਂ ਪਤਾ ਕਰਾਂਗੇ ਸਰ ਇਹ ਲਿਸ਼ਟ ਉਹਦੇ ਵੀ ਆਦੀ ਨਹੀਂ ਇਹ ਹਲੇ ਅਸੀਂ ਮੇਰੇ ਨਾਲ ਮੈਡੀਕਲ ਕਰਾ ਕੇ ਪਤਾ ਕਰਦੇ ਹਾਂ ਵੇਪਨ ਜਾਂ ਕੁਝ ਇਦਾਂ ਦਾ ਕੁਝ ਹੋਰ ਐਕਸਟਰਾ ਨਹੀਂ ਹਲੇ ਹਲੇ ਸਾਨੂੰ ਆਈ ਬੀ ਡਰਗਮਨੀ ਮਿਲੀ ਕਾਦ ਮਿਲੇ ਤੇ ਆਣਾ ਛਾਟਾ ਵੱਲੋਂ ਦੋ ਵਕਫਤ ਮੁਕਦਮੇ ਦਰਜ ਹੋਏ 172 ਨੰਬਰ ਮੁਕਦਮਾ 174 ਨੰਬਰ ਮੁਕਦਮਾ 172 ਹੋਇਆ 29924 ਨੂੰ ਤੇ 74 ਹੋਇਆ 3924 ਨੂੰ ਤੇ 172 ਨੰਬਰ ਮੁਕਦਮੇ ਦੇ ਵਿੱਚ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਸੁਖਚੰਦ ਸਿੰਘ ਅੰਮ੍ਰਿਤਪਾਲ ਸਿੰਘ ਤੇ ਹਰਮਨ ਸਿੰਘ ਤੇ ਇਹਨਾਂ ਵੱਲੋਂ ਪਹਿਲਾਂ ਇੱਕ Swift car ਬਰਾਮਦ ਹੋਈ ਤੇ 122690 ਰੁਪਏ ਬਰਾਮਦ ਹੋਏ ਜਦੋਂ ਅਸੀਂ ਇਹਨਾਂ ਦੀ ਬੈਕਵਰਡ ਲਿੰਕੇਜ ਤੇ ਗਏ ਤੇ ਸਾਨੂੰ ਇੱਕ ਆਰਤਿਕ ਦਾ ਪਤਾ ਚੱਲਿਆ ਜੋ ਸਨਿਨ ਕਲੇਵ ਰਾੰਤੀਰਤ ਰੋਡ ਦਾ ਰਹਿਣ ਵਾਲਾ ਹੈ ਉਤੋਂ 104000 ਰੁਪਏ ਡਰਗ ਮਨੀ ਰਿਕਵਰ ਹੋਈ ਹੈ ਤੇ ਇੱਕ Scorpio ਕਾਰ ਵੀ ਰਿਕਵਰ ਹੋਈ ਹੈ ਤੇ ਜਿਹੜਾ ਮੁਕੱਦਮਾ ਨੰਬਰ 174 ਹੈਗਾ ਉਹ ਚੋਂ ਨਰਿੰਦਰ ਸਿੰਘ ਗ੍ਰਿਫਤਾਰ ਹੋਇਆ ਹੈ ਤੇ ਉਤੋਂ 100 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਹੁਣ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਤੇ ਕਰਕੇ ਕਰ ਜਿਹੜਾ ਰਿਤਿਕ ਹੈ ਸੌਰੀ ਕਾਰਤਿਕ ਨਹੀਂ ਰਿਤਿਕ ਹੈ ਉਹ ਹਲੇ ਫਰਾਰ ਹੈ ਤੇ ਉਹਨੂੰ ਵੀ ਅਸੀਂ ਲੱਭ ਰਹੇ ਹਾਂ ਤੇ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਹੋਣਗੀਆਂ ਉਹ ਵੀ ਅਸੀਂ ਐਕਸਪਲੋਰ ਕਰਾਂਗੇ ਸਰ ਇਹ ਕਿ ਦੇਣ ਕਿਨੂੰ ਜਾ ਰਿਹਾ ਸੀ ਵੀ ਇਸ ਮੋਡਲ ਆ ਉਹ ਹਲੇ ਅਸੀਂ ਇੱਕ ਇਹਨਾਂ ਦੇ ਪਿਛੋਕੜ ਚ तो बात ਸਾਨੂੰ पता ਚੱਲੇਗਾ ਸਕੋਰਪੀਓ ਗੱਡੀ ਕੇ ਲਈ ਇਹ ਦੇ ਰੱਖ ਸਕੋਰਪੀਓ ਰੇਟਿੰਗ ਦੀ ਅੱਛਾ ਜੀ भी ਉਹਦੇ ਨਾਲ ਹੋਰ ਵੀ ਜਿਹੜੇ ਮੁੰਡੇ ਨੇ ਉਹ ਵੀ ਹਾਲੇ ਸਾਨੂੰ ਪਤਾ ਚੱਲੇਗਾ ਕਿ ਦੇਖੋ ਡਰਗ ਮਨੀ ਵੀ ਆਪਣਾ 10 ਲੱਖ 40 ਹਜ਼ਾਰ ਮਿਲੀ ਹੈ ਤੇ ਆਪਣਾ ਗੱਡੀ ਵੀ ਸਾਨੂੰ ਮਿਲੀ ਹੈ ਗੱਡੀ ਨਹੀਂ ਗਿਆ ਕਿ ਜੇ ਬਣਾਦੀ ਹੈ ਕਿ ਜੇ ਕਰੋ ਕਿਤੇ ਵੇਚਿਆ ਮੇ ਕੋ ਗੱਡੀ ਦਾ ਸਸਪੀਸ਼ਸ ਹੈਗੀ ਹੈ ਜੀ ਤੇ ਅਸੀਂ ਐਕਸਪਲੋਰ ਕਰਾਂਗੇ ਕਿ ਆ ਕਿਥੇ ਕਿਥੇ ਜਾਂ ਤਾਂ ਜਿਹੜਾ ਪੈਸਾ ਮਿਲਿਆ ਕਿਥੇ ਲੈਣ ਜਾ ਰਿਹਾ ਅਸੀਂ ਡਰਗ ਆ ਵੇਚ ਕੇ ਆ ਰਿਹਾ ਅਸੀਂ ਕਿਹਦਾ ਹੈ ਇਸ ਕਿੰਨੀ ਹੈ ਸਾਰੇ ਜਿਹੜੇ ਇਹਨਾਂ ਦੇ ਯੰਗ ਹੀ ਨੇ ਜੀ ਬਾਈ 25 ਸਾਲ ਦੇ ਹੈਗੇ ਜੀ ਹੁਣ ਸਰ ਸਾਹਿਬਾਂ ਦੀ ਪ੍ਰਾਪਰਟੀ ਦੇ ਉੱਪਰ ਚਾਕ ਮਾਰੀ ਜਾਊਗੀ ਬਿਲਕੁਲ ਜੀ ਪ੍ਰਾਪਰਟੀ ਦੇ ਉੱਪਰ ਚਾਕ ਮਾਰੀ ਜਾਊਗੀ ਕਿ ਜਿਹੜੇ ਵੀ ਇਲ ਗਾਟਨ ਮਨੀ ਤੇ ਡਰਗ ਮਨੀ ਨਾਲ ਬਣੀ ਹੈ ਉਹ ਅਸੀਂ ਪ੍ਰੋਪਰ ਪ੍ਰੋਸੀਜਰ ਕਰਕੇ ਐਸ ਪਰ ਲਾਅ ਅਸੀਂ ਐਸ ਸਪੀਸੀ ਹੁੰਦਾ ਤਾਂ ਫਿਰ ਉਹ ਫ੍ਰੀਜ਼ ਕੀਤੀ ਜਾਂਦੀ ਬਿਲਕੁਲ ਜੀ ਗੱਡੀਆਂ ਦਾ ਪਤਾ ਕਿੱਦਾਂ ਆਏਗਾ ਸਰ ਕਿੰਨਾ ਕਿੰਨਾ ਦੇ ਨਾਮ ਬਿਲਕੁਲ ਜੀ ਅਸੀਂ ਆਰਟੀ ਆਫਿਸ ਤੋਂ ਪਤਾ ਕਰਾਂਗੇ ਜੀ ਇਹ ਨਸ਼ੇ ਦਾ ਕੁਝ ਵੀ ਆਦੀ ਨਹੀਂ ਇਹ ਹਾਲੇ ਅਸੀਂ ਮੇਨਾਂ ਮੈਡੀਕਲ ਕਰਾ ਕੇ ਪਤਾ ਕਰਦੇ ਹਾਂ ਕੋਈ ਵੈਪਨ ਜਾਂ ਕੁਝ ਇਦਾਂ ਦਾ ਕੁਝ ਹੋਰ ਐਕਸਟਰਾ ਨਹੀਂ ਹਾਲੇ ਹਾਲੇ ਸਾਨੂੰ ਆਈ ਨਹੀਂ ਡਰਗ ਮਨੀ ਮਿਲੀ ਕਾਰਡ ਮਿਲੇ ਤੇ